ਸਤਿ ਸ਼੍ਰੀ ਅਕਾਲ ਜੀ। ਆਪਾਂ ਪਿਛਲੇ ਭਾਗ ਵਿੱਚ ਤੁਹਾਨੂੰ ਇਹ ਦਿਖਾਇਆ ਸੀ ਕਿ ਅਮਰ ਦੇਵ ਵੀਰੇ ਨੇ ਬਾਊ ਕੋਲੋਂ ਸਲੂ ਸਲੂਟ ਮਰਵਾਇਆ ਤੇ ਹੁਣ ਇਹ ਦੋਨੋਂ ਭਰਾ ਬੈਠੇ ਖੁਸ਼ ਆ ਤੇ ਸਲਾਹ ਕਰ ਰਹੇ ਆ ਕਿ ਬਾਊ ਨੂੰ ਅਸੀਂ ਚੰਗਾ ਸਬਕ ਸਿਖਾਇਆ। ਸਬਕ ਤਾਂ ਵਾਕਈ ਇਹਨਾਂ ਨੇ ਬਾਊ ਨੂੰ ਸਿਖਾਇਆ ਤੇ ਇਹ ਹੁਣ ਆਪਣੀ ਜਿੱਤ ਦੀ ਮਤਲਬ ਖੁਸ਼ੀ ਮਨਾ ਰਹੇ ਆ। ਉਧਰੋਂ ਮਿੰਦੋ ਭੈਣ ਤੇ ਦੀਪ ਦੀਦੀ ਆ ਗਈਆਂ ਤੇ ਉਹ ਵੀ ਕਹਿ ਰਹੀਆਂ ਕਿ ਵਾਕਈ ਬਹੁਤ ਵਧੀਆ ਹੋਇਆ ਕਿ ਸਾਡੀ ਜ ਜਗ੍ਹਾ ਜਿਹੜੀ ਉਹ ਬਚ ਗਈ। ਤੇ ਮਿੰਦੋ ਭੈਣ ਨੇ ਕਿਹਾ ਕਿ ਇਹ ਸਿਰਫ ਸਾਡੇ ਸਹਿਯੋਗ ਨਾਲ ਹੀ ਨਹੀਂ ਹੋਇਆ, ਮਤਲਬ ਇਹਦੇ ਵਿੱਚ ਅਨਮੋਲ ਵੀਰੇ ਦਾ ਵੀ ਬਹੁਤ ਸਹਿਯੋਗ ਆ। ਜੇ ਅਨਮੋਲ ਵੀਰੇ ਨੇ ਟਾਈਮ ਤੇ ਸਾਥ ਨਾ ਦਿੱਤਾ ਹੁੰਦਾ ਤਾਂ ਅਸੀਂ ਉਹ ਜਗ੍ਹਾ ਵਾਪਸ ਨਹੀਂ ਲੈ ਪਾਣੀ ਸੀ। ਫਿਰ ਦੇਵ ਵੀਰੇ ਨੇ ਕਿਹਾ ਕਿ ਇਹ ਗੱਲ ਵਾਕਈ ਸਹੀ ਆ ਤੇ ਉਧਰੋਂ ਦੀਪ ਨੇ ਕਿਹਾ ਕਿ ਮਿੰਦੋ ਭੈਣ ਨੂੰ ਹੁਣ ਨੌਕਰੀ ਛੱਡ ਦੇਣੀ ਚਾਹੀਦੀ ਆ, ਤੇ ਪਰ ਦੇਵ ਵੀਰੇ ਨੇ ਕਿਹਾ ਕਿ ਜੋ ਮਰਜ਼ੀ ਹੋ ਜਾਏ ਪਰ ਇਹ ਨੌਕਰੀ ਨਹੀਂ ਛੱਡ ਸਕਦੀ। ਪਰ ਹੁਣ ਤਾਂ ਮੈਂ ਚਾਹੁੰਦਾ ਵੀ ਨਹੀਂ, ਕਿਉਂਕਿ ਇਹਨੇ ਅਨਮੋਲ ਵੀਰੇ ਤੋਂ ਰੱਖੜੀ ਵੀ ਬੰਨ੍ਹਾਈ ਆ, ਕਿ ਮੈਂ ਨਹੀਂ ਹੁਣ ਚਾਹੁੰਦਾ ਕਿ ਰਿਸ਼ਤੇ ਖਰਾਬ ਹੋਣ ਤੇ ਇਹ ਜਿੰਨਾ ਇਹਨੇ ਕਾਮਯਾਬੀ ਦੇ ਰਸਤੇ ਵੱਲ ਜਾਣਾ ਇਹ ਜਾ ਸਕਦੀ ਆ। ਹੁਣ ਮੈਂ ਇਹਦਾ ਅੱਗੇ ਸਾਥ ਦਊਂਗਾ ਕਿਉਂਕਿ ਇਹਨੇ ਮੇਰਾ ਮੁਸੀਬਤ ਦੇ ਟਾਈਮ ਤੇ ਬਹੁਤ ਸਾਥ ਦਿੱਤਾ। ਉਧਰੋਂ ਮਿੰਦੋ ਭੈਣ ਨੇ ਕਿਹਾ ਕਿ ਮਨਪ੍ਰੀਤ ਭੈਣ ਆਈ ਸੀ ਤੇ ਉਹ ਆਪਣਾ ਸੰਧਾਰਾ ਮੰਗਦੀ ਸੀ। ਦੇਵ ਵੀਰੇ ਨੇ ਕਿਹਾ ਕਿ ਸੰਧਾਰਾ ਤਾਂ ਆਪਾਂ ਦੇ ਦਿੱਤਾ ਸੀ ਉਹਨੂੰ, ਸਾਰੇ ਇਕੱਠੇ ਪੈਸੇ ਦੇ ਦਿੱਤੇ ਸੀ, ਉਹਦੇ ਵਿੱਚ ਸਾਲ ਦੇ ਸਾਰੇ ਤਿਉਹਾਰਾਂ ਦਾ ਵਿੱਚ ਹੀ ਆਉਂਦਾ ਸੀ। ਉਹਨੇ।